बहुत ही ज़्यादा ज़रूरत है। देखिए, इस बार हमारी परफॉर्मेंस जो है हॉकी में, Olympics में, अपना एशियन गेम्स में, जैसे हमारे स्पोर्ट्स पर्सन ने परफॉर्म किया है, तो पूरे देश की रिस्पॉन्सिबिलिटी बनती है कि अपने नौजवानों को, जो हमारे देश के सही मानों में हीरे हैं, हीरो हैं हमारे रियल लाइफ के, इनको हमें ऑनर करना चाहिए। और आज डॉक्टर प्रभलीन और उनके साथियों ने ये बहुत अच्छा कार्यक्रम रखा है, जहाँ पे हमारे जो ओलंपियन हैं, पैरा ओलंपियन हैं, उनको यहाँ पे सम्मानित किया है।
लेकिन सर, जिस तरीके से आज भी खेलों की अगर बात करें तो उनको वो सहूलियत नहीं मिल पाती, वो सुविधा नहीं मिल पाती जो मिलनी चाहिए।
नहीं, ऐसा नहीं है, ऐसा नहीं है। आप देखिए, देश में बहुत सुधार हुआ है। खेलो इंडिया के आने से आप देखोगे कि माहौल ही अलग बन गया है। खेलो इंडिया में हर इंस्टीट्यूशन के बच्चे पार्टिसिपेट कर रहे हैं, देश के हर गांव से बच्चे उसमें पार्टिसिपेट कर रहे हैं। ऐसा नहीं है, लेकिन अभी बहुत कुछ और करना बाकी है। हमारे देश के प्रधानमंत्री जी ने ये एक विज़न दिया है देश को, ये उन्होंने एक प्रॉमिस किया है कि 2036 तक जो Olympics हैं वो भारत में होंगी और ये हमारे देश के लिए बहुत बड़ी गर्व की बात होगी। और उसकी तैयारियों के लिए ज़रूरी है कि हम पूरा देश ही, पूरी संस्थाएं, पूरा समाज इसकी ओर लगे। Thank you.
ਅੱਜ ਦਿੱਲੀ 'ਚ ਇੱਥੇ YPSF ਵੱਲੋਂ ਜਿੱਥੇ ਪੰਜਾਬ ਦੇ, ਜੋ ਮੈਂ ਸਮਝਦਾ ਕਈ ਦਹਾਕਿਆਂ ਬਾਅਦ ਜਿਹੜੀ ਟੀਮ ਐਤਕੀ ਪੈਰਿਸ Olympics ਦੇ ਵਿੱਚ ਬ੍ਰੌਂਜ਼ ਮੈਡਲ ਪੰਜਾਬ ਇੰਡੀਆ ਦੀ ਟੀਮ ਨੇ ਜਿੱਤਿਆ, ਉਹਦੇ 'ਚ ਪੰਜਾਬ ਦੇ ਅੱਠ ਖਿਲਾੜੀ ਸੀ। ਉਹ ਸਾਰੇ ਹੀ ਅੱਜ ਇੱਥੇ ਆਏ, ਅਸੀਂ ਉਹਨਾਂ ਦਾ ਸਨਮਾਨ ਕੀਤਾ। ਨਾਲ ਹੀ ਆਰਚਰੀ ਦੇ, ਨਾਲ ਹੀ ਜਿਹੜੇ ਪਿਸਟਲ ਦੇ, ਸ਼ੂਟਿੰਗ ਦੇ ਜਿੰਨੇ ਵੀ ਖਿਲਾੜੀ ਜਿਨ੍ਹਾਂ ਨੇ ਮਾਣ ਸਾਡੇ ਭਾਰਤ ਦਾ ਨਾਮ ਰੌਸ਼ਨ ਕੀਤਾ। ਔਰ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਕਦੀ ਹਾਕੀ ਦੇ ਵਿੱਚ ਸੰਸਾਰਪੁਰ ਇੱਕੋ ਹੀ ਪਿੰਡ ਸੀ ਕਿ ਜਿੱਥੋਂ ਸੰਸਾਰਪੁਰ ਚੋਂ ਹੀ ਸੈਂਕੜੇ ਜਿਹੜੇ ਹਾਕੀ ਦੇ ਖਿਲਾੜੀ ਪੈਦਾ ਹੋਏ, ਜਿਨ੍ਹਾਂ ਨੇ ਗੋਲਡ ਮੈਡਲ ਜਿੱਤੇ। ਪਰ ਕਿਤੇ ਨਾ ਕਿਤੇ ਸਾਡੀਆਂ ਖੇਡਾਂ ਜਨਰਲੀ ਵੀ ਪਿੱਛੇ ਰਹਿ ਗਈਆਂ, ਖੇਡਾਂ ਵੱਲ ਧਿਆਨ ਵੀ ਪਿੱਛੇ ਰਹਿ ਗਿਆ। ਔਰ ਇਸੇ ਕਰਕੇ ਮੈਂ ਸਮਝਦਾ ਕਿ ਜਿਹੜਾ ਪੰਜਾਬ ਦਾ ਜਾਂ ਹੋਰ ਹਰਿਆਣੇ ਦਾ ਜਾਂ ਹੋਰ ਸਾਡੇ ਭਾਰਤ ਦਾ ਯੂਥ ਹੈ, ਉਹ ਕੁਰਾਹੇ ਪੈ ਗਿਆ, ਭਾਵੇਂ ਉਹ ਡਰੱਗਸ ਦੇ ਵਿੱਚ, ਭਾਵੇਂ ਉਹ ਬਾਹਰ ਜਾਣ ਦੇ ਇਮੀਗ੍ਰੇਸ਼ਨ ਏਜੰਟਾਂ ਦੇ ਚੱਕਰ ਦੇ ਵਿੱਚ। ਤੇ ਮੈਂ ਸਮਝਦਾ ਕਿ ਖੇਡਾਂ ਦਾ ਇਨਫਰਾਸਟ੍ਰਕਚਰ ਨੂੰ ਸਟਰੈਂਥਨ ਕਰਨਾ ਬਹੁਤ ਜ਼ਰੂਰੀ ਹੈ। ਮੈਂ ਐਤਕੀ ਪਾਰਲੀਮੈਂਟ ਦੇ ਵਿੱਚ ਜਿਹੜੀ ਖੇਲ ਇੰਡੀਆ ਸਕੀਮ ਹੈ, ਉਹਦੇ ਅੰਤਰਗਤ ਵੀ ਪੰਜਾਬ ਤੇ ਹਰਿਆਣਾ ਨਾਲ ਥੋੜ੍ਹਾ ਜਿਹਾ ਵਿਤਕਰਾ ਹੋਇਆ, ਕਿਉਂਕਿ ਸਾਡੇ 20 ਪਲੇਅਰ ਪੰਜਾਬ ਤੋਂ ਗਏ, ਲੇਕਿਨ ਉਹ 117 ਪਲੇਅਰ ਦੇ ਵਿੱਚੋਂ ਸਮਝੋ 20% ਹੋ ਗਏ, ਪਰ ਸਾਨੂੰ ਜਿਹੜਾ ਖੇਲੋ ਇੰਡੀਆ ਦੇ ਵਿੱਚ 3.8% ਫੰਡ ਪੰਜਾਬ ਨੂੰ ਮਿਲਿਆ।
ਹਰਿਆਣਾ ਨੂੰ ਵੀ ਘੱਟ ਮਿਲਿਆ ਫॉर that ਵੇ। ਤੇ ਮੈਂ ਬੇਨਤੀ ਕੀਤੀ ਸਪੋਰਟਸ ਮਿਨਿਸਟਰ ਨੂੰ ਔਰ ਸਾਡੇ ਚੇਅਰਮੈਨ ਸਾਹਿਬ ਨੂੰ ਕਿ ਬਈ ਜਿਹੜੀਆਂ ਸਟੇਟਾਂ ਪ੍ਰਪੋਰਸ਼ਨੇਟ ਜਿੰਨੇ ਉਹ ਖਿਡਾਰੀ Olympics ਦੇ ਵਿੱਚ, ਏਸ਼ੀਅਨ ਗੇਮ ਦੇ ਵਿੱਚ, ਕਾਮਨਵੈਲਥ ਖੇਡਾਂ ਦੇ ਵਿੱਚ ਭੇਜ ਰਹੀਆਂ, ਉਸ ਖਿਡਾਰੀਆਂ ਦੇ ਪ੍ਰਪੋਰਸ਼ਨੇਟ ਦੇ ਨਾਲ ਉਹਨਾਂ ਨੂੰ ਖੇਡਾਂ ਦਾ ਬਜਟ ਅਲਾਟ ਹੋਣਾ ਚਾਹੀਦਾ। ਤੇ ਮੈਨੂੰ ਖੁਸ਼ੀ ਹੈ ਕਿ ਉਹਨਾਂ ਨੇ ਮੇਰੀ ਸੁਜੈਸ਼ਨ ਇਹ ਪ੍ਰਵਾਨ ਕੀਤੀ ਹੈ ਤੇ ਉਹ ਅਗਲੀ ਵਾਰੀ ਉਹ ਜਦੋਂ ਡਿਸਟਰੀਬਿਊਟ ਕਰਨਗੇ, ਇਹਦੀ ਜ਼ਿਆਦਾ ਰੈਸ਼ਨਲ ਡਿਸਟਰੀਬਿਊਸ਼ਨ ਹੋਏਗੀ। ਸਟੇਟ ਸੂਬਿਆਂ ਨੂੰ ਵੀ ਚਾਹੀਏ ਔਰ ਜਿੰਨੀਆਂ ਪ੍ਰਾਈਵੇਟ ਖਾਸ ਕਰਕੇ ਪੰਜਾਬ ਦੇ ਵਿੱਚ ਯੂਨੀਵਰਸਿਟੀਆਂ, ਕਾਲਜਿਸ ਨੇ, ਹੋਰ ਇੰਡੀਵਿਜੂਅਲ ਯੂਨੀਵਰਸਿਟੀਜ਼ ਹੈ, ਸਰਕਾਰ ਵੱਲੋਂ ਵੀ, ਕਿਉਂਕਿ ਖੇਡਾਂ ਹੀ ਸਾਡੇ ਨੌਜਵਾਨਾਂ ਨੂੰ ਸਹੀ ਮਾਰਗਦਰਸ਼ਨ ਕਰ ਸਕਦੀਆਂ। ਸਾਨੂੰ ਖੇਡਾਂ ਨੂੰ ਪ੍ਰਮੋਟ ਕਰਨਾ ਚਾਹੀਦਾ। ਜੋ ਖੇਡਾਂ ਫੁੱਟਬਾਲ ਸੀ, ਹਾਕੀ ਸੀ, ਉਹ ਜੋ ਖਤਮ ਹੋ ਰਹੀਆਂ, ਉਹਨਾਂ ਨੂੰ ਦੁਬਾਰਾ ਲਿਆਉਣਾ ਚਾਹੀਦਾ। ਕਬੱਡੀ ਵੀ ਆ ਰਹੀ ਹੈ, ਤਾਂ ਕਿ ਇੱਕ ਪਾਸੇ ਸਾਡਾ ਨੌਜਵਾਨ ਤੰਦਰੁਸਤ ਹੋ ਸਕੇ, ਫਿਟ ਰਹਿ ਸਕੇ, ਫਿਟ ਇੰਡੀਆ, ਭਾਰਤ ਦਾ ਨਾਂ ਰੌਸ਼ਨ ਕਰ ਸਕੇ, ਪੰਜਾਬ ਦਾ ਨਾਂ ਰੌਸ਼ਨ ਕਰ ਸਕੇ ਔਰ ਸਾਰੀ ਸਮਾਜਿਕ ਬੁਰਾਈਆਂ ਤੋਂ ਬਚ ਸਕੇ। ਤੇ ਮੈਂ ਸਮਝਦਾ ਕਿ ਅੱਜ ਇਹ ਬਹੁਤ ਅੱਛਾ ਪਹਿਲ ਹੋਈ ਹੈ ਕਿ ਅਸੀਂ ਸਾਰੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਹੈ।
ਜੇ ਸਨਮਾਨਿਤ ਕੀਤਾ ਗਿਆ, ਕੀ ਲੱਗਦਾ ਕਿੰਨਾ ਕੁ ਹੌਸਲਾ ਮਿਲੇਗਾ ਇਹਦੇ ਨਾਲ?
ਜੀ, ਬਹੁਤ ਵਧੀਆ ਉਪਰਾਲਾ ਜੀ ਇਹ YPSF ਦਾ, ਡਾਕਟਰ ਗੁਰਮੀਤ ਜੀ ਦਾ, ਪ੍ਰਭਲਨ ਜੀ ਦਾ, ਤੇ ਮੈਂ ਸਮਝਦਾ ਕਿ ਅੱਜ ਆਨਰ ਕੀਤਾ ਗਿਆ ਜਿਹੜੇ ਹਾਕੀ ਦੇ ਮੈਡਲਿਸਟ ਸੀ, ਸ਼ੂਟਰ ਸੀ, ਮੈਂ ਆਰਚਰੀ ਤੋਂ, ਤਾਂ ਡੈਫੀਨੇਟਲੀ ਸਾਨੂੰ ਇੰਨਾ ਮਾਨ ਸਨਮਾਨ ਪਿਆਰ ਮਿਲਦਾ ਹੈ ਪੂਰੇ ਦੇਸ਼ ਤੋਂ, ਔਰ ਉਸੇ ਦੀ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਸਾਨੂੰ ਮਾਨ ਸਨਮਾਨ ਮਿਲਿਆ ਤਾਂ ਬਹੁਤ ਖੁਸ਼ੀ ਹੋ ਰਹੀ ਹੈ।
ਜਦੋਂ ਤੁਸੀਂ Olympics ਗਏ ਸੀ, ਕਦੀ ਸੋਚਿਆ ਸੀ ਕਿ ਮਤਲਬ ਮੈਡਲ ਜਿੱਤ ਕੇ ਹੀ ਆਉਣਾ ਹੈ, ਕਿ ਸੁਪਨਾ ਸੀਗਾ?
ਦੇਖੋ ਜੀ, ਦੇਖੋ, ਅਗਰ ਕੋਈ ਪਲੇਅਰ ਉੱਥੋਂ ਤੱਕ ਪਹੁੰਚਦਾ ਹੀ ਤਾਂ ਵਾ ਕਿਉਂਕਿ ਉਹ ਸੋਚ ਉਹ ਰੱਖਦਾ ਹੈ, ਕਿਉਂਕਿ ਉੱਥੇ ਤੱਕ ਪਹੁੰਚਣਾ ਆਸਾਨ ਨਹੀਂ ਹੁੰਦਾ। ਪਹਿਲਾਂ ਕੋਟਾ ਜਿੱਤਣਾ, ਫਿਰ ਦੇ ਟੀਮ ਦੇ ਵਿੱਚ ਜਗ੍ਹਾ ਬਣਾਉਣ ਲਈ, ਜਿਵੇਂ ਸਾਡੇ ਆਰਚਰੀ ਦੇ 5 ਲੈਵਲ ਦੇ ਟਰਾਇਲ ਸੀ, ਅਸੀਂ ਲਗਭਗ 5 ਮਹੀਨਿਆਂ ਦੇ ਵਿੱਚ ਉਹ ਕਲੀਅਰ ਕੀਤੇ। ਹਰ ਮਹੀਨੇ ਇੱਕ ਟਰਾਇਲ ਹੁੰਦੇ ਸੀ, ਆਪਣਾ ਫੋਕਸ ਬਣਾਏ ਰੱਖਣਾ ਉੱਥੋਂ ਤੱਕ, ਤਾਂ ਇਹ ਚੀਜ਼ਾਂ ਹੁੰਦੀਆਂ। ਪਰ ਮੈਂ ਸਮਝਦਾ ਕਿ ਜਿਸ ਦਿਨ ਖਿਡਾਰੀ ਮੈਡਲ ਜਿੱਤਦਾ, ਉਸ ਦਿਨ ਸਾਰੇ ਚੀਜ਼ਾਂ, ਸਾਰੇ ਗ੍ਰਹਿ ਉਹਦੇ ਪੱਖ ਵਿੱਚ ਹੋਣ, ਉਹਦੀ ਬੋਡੀ, ਉਹਦਾ ਮਾਈਂਡ, ਸਾਰੀ ਚੀਜ਼ਾਂ ਉਹਦੇ ਫੇਵਰ 'ਚ ਹੁੰਦੀਆਂ, ਤਾਂ ਉਹ ਮੈਡਲ ਤੱਕ ਪਹੁੰਚ ਪਾਉਂਦਾ।
चैलेंजिंग कितने होते हैं जब आप मैदान में होते हैं तो चैलेंजिंग?
ਜੀ, ਦੇਖੀਏ, ਜਿਹੜਾ ਮੇਰਾ ਨੇਚਰ ਆਫ ਗੇਮ ਹੈ ਸਾਡੀ ਆਰਚਰੀ ਦਾ, ਤਾਂ ਉਹ ਕੀ ਸਾਨੂੰ mentally as well as physically, ਤਾਂ ਫਿਜ਼ੀਕਲੀ ਤਾਂ ਸਟਰੋਂਗ ਰਹਿਣਾ ਹੀ ਪੈਂਦਾ, ਪਰ ਮੈਂਟਲੀ ਵੀ ਮੈਂ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮੈਂ ਫੋਨ ਬੰਦ ਰੱਖਦਾ, ਜ਼ਿਆਦਾ ਗੱਲਬਾਤ ਨਹੀਂ, ਔਰ ਮੈਂ ਨਵੀਂ ਕੋਈ ਪ੍ਰੋਸੈਸ ਚੀਜ਼ ਨਹੀਂ ਕਰਦਾ। ਜੋ ਰੂਟੀਨ ਮੇਰਾ ਪਿਛਲੇ ਕੁਝ ਦਿਨਾਂ ਦੇ ਵਿੱਚ ਹੁੰਦਾ ਤਾਂ ਮੈਂ ਉਹਨੂੰ ਹੀ ਕੰਟੀਨਿਊ ਕਰਨ ਦੀ ਕੋਸ਼ਿਸ਼ ਕਰਦਾ। ਔਰ ਉਸ ਟਾਈਮ ਵੀ ਜਦੋਂ ਇੱਕ ਇੱਕ ਮੈਚ ਜਿੱਤਦੇ ਜਾਈਦਾ, ਕਿਉਂਕਿ ਨੌਕਆਊਟ ਹੁੰਦਾ, ਅਗਰ ਤੁਸੀਂ ਇੱਕ ਮੈਚ ਹਾਰੇ ਤਾਂ ਕੰਪੀਟੀਸ਼ਨ ਚੋਂ ਬਾਹਰ, ਤਾਂ 5 ਮੈਚ ਜਿੱਤਣੇ ਪੈਂਦੇ ਲਗਾਤਾਰ। ਪਹਿਲਾਂ ਟੌਪ 32 ਚ ਹੁੰਦੇ ਹੋ, ਫਿਰ 16, 8, 4 ਚ, ਐਵੇਂ ਫਾਈਨਲ 'ਚ ਪਹੁੰਚਣਾ, ਔਰ ਫਾਈਨਲ ਦੇ ਵਿੱਚ ਜਿਹੜਾ ਫੋਕਸ ਬਣਾ ਕੇ ਰੱਖਣਾ, ਕਿਉਂਕਿ ਮਾਈਂਡ ਦੇ ਵਿੱਚ ਪੋਜ਼ਿਟਿਵ ਨੈਗੇਟਿਵ ਥਾਟਸ ਬਹੁਤ ਜ਼ਿਆਦਾ ਆਉਂਦੇ ਆ, ਤਾਂ ਉਹ ਸਾਰੀ ਚੀਜ਼ਾਂ ਕੰਟਰੋਲ ਕਰਨੀਆਂ ਕਾਫੀ ਚੈਲੰਜਸ ਹੁੰਦੇ।
अपना नाम बता दीजिएगा।
ਮੇਰਾ ਨਾਮ ਹਰਵਿੰਦਰ ਸਿੰਘ, ਪੈਰਾ ਆਰਚਰੀ ਤੋਂ।
Thank
Motivation ਮਿਲਦੀ ਹੈ ਇੱਦਾਂ ਦੀ ਸਪੋਰਟ ਵੀ ਅਤੇ ਇੱਦਾਂ ਦਾ ਮੋਟੀਵੇਸ਼ਨ ਅਤੇ ਇੰਨਾ ਵਧੀਆ ਇਵੈਂਟ ਰੱਖਿਆ ਗੁਰਮੀਤ ਸਰ ਨੇ ਅਤੇ ਸਭ ਤੋਂ ਵੱਡੀ ਗੱਲ ਰਣਿੰਦਰ ਸਰ ਵੀ ਆਏ ਹੋਏ ਸੀ ਇੱਥੇ ਅਤੇ ਬਹੁਤ ਵਧੀਆ ਲੱਗਦਾ ਹਰ ਐਥਲੀਟ ਨੂੰ।
ਕੀ ਅੱਗੇ ਬੱਚਿਆਂ ਨੂੰ ਜਿਹੜਾ ਮੈਸੇਜ ਦੇਣਾ ਚਾਹੋਗੇ?
ਮੈਂ ਆਹੀ ਕਹਾਂਗਾ ਸਾਰੇ ਜਵਾਕਾਂ ਨੂੰ ਕਿ ਲਾਈਕ ਕੋਈ ਵੀ ਇੱਕ ਗੇਮ ਕਰੋ ਅਤੇ ਫੋਕਸ ਨਾਲ ਅਤੇ ਮਾਈਂਡ ਸੈਟ ਅਤੇ ਪ੍ਰੋਪਰ ਡਿਸਿਪਲਿਨ।
ਕੀ ਲੱਗਦਾ ਕਿਸ ਤਰੀਕੇ ਦੇ ਸੁਧਾਰ ਜਿਹੜੇ ਨੇ ਹੋਣੇ ਚਾਹੀਦੇ ਹਾਕੀ ਦੇ, ਕਿਉਂਕਿ ਇੱਕ ਸਮਾਂ ਹੁੰਦਾ ਸੀ ਖਾਲੀ ਪੰਜਾਬ ਦੇ ਖਿਡਾਰੀ ਜਿਹੜੇ ਜ਼ਿਆਦਾ ਹਾਕੀ 'ਚ ਦੇਖਣ ਨੂੰ ਮਿਲੇ?
ਮੈਨੂੰ ਸਰ ਇੰਨਾ ਪਤਾ ਨਹੀਂ ਹਾਕੀ ਦੇ ਰਿਲੇਟਡ, because ਮੈਂ ਐਮ ਅ ਪਿਸਟਲ ਸ਼ੂਟਰ ਅਤੇ ਬਹੁਤ ਚੇਂਜ ਹੋਇਆ। ਮੈਂ 2016 ਤੋਂ ਕਰਦਾ ਪਿਆ ਸ਼ੂਟਿੰਗ ਅਤੇ ਉਦੋਂ ਇੰਨਾ ਨਹੀਂ ਜਾਣਦੇ ਸੀ ਸ਼ੂਟਿੰਗ ਨੂੰ। 19 'ਚ ਆ ਕੇ ਬਹੁਤ ਚੇਂਜ ਕੀਤਾ, ਜਿਵੇਂ ਹੋਸਟਲ ਬਣ ਗਿਆ ਖੇਲੋ ਇੰਡੀਆ ਵੱਲੋਂ, ਖੇਲੋ ਇੰਡੀਆ ਦੀ ਇੰਨੀ ਸਪੋਰਟ ਸੀਗੀ ਸ਼ੂਟਿੰਗ 'ਚ ਅਤੇ ਸਾਈਂ ਵੱਲੋਂ ਇੰਨੀ ਸਪੋਰਟ, ਬਾਹਰ ਜਾ ਕੇ ਟ੍ਰੇਨਿੰਗ, ਸਭ ਕੁਛ, ਮਤਲਬ ਨੋ ਡਾਊਟ ਹਰ ਇੱਕ ਚੀਜ਼ ਮਤਲਬ ਬਹੁਤ ਪਰਫੈਕਟ ਨਾਲ ਮਿਲੀ ਸਾਨੂੰ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਕੁਛ ਵੀ ਚਾਹੀਦਾ ਤੁਹਾਨੂੰ, ਤੁਸੀਂ ਇੱਕ ਮੇਲ ਪਾਓ, ਤੁਹਾਨੂੰ ਉਹ ਚੀਜ਼ ਮਿਲ ਜੂਗੀ।
लेकिन अगर शूटिंग की अगर बात करें तो अभी क्या हमारे देश में क्या वो सुविधाएं हैं जो दूसरे देशों के मुकाबले?
बिल्कुल, सब सब मिलेगा आपको यहाँ पे, किसी चीज़ की कोई कमी नहीं है। मैंने अभी बताया सर को कि टॉप स्कीम जब से लागू हुई है मोदी जी की तरफ से, काफ़ी ज़्यादा सपोर्ट मिल रही है हर एथलीट को और नो डाउट कि सिर्फ ओनली शूटिंग, हर गेम में मिल रही है वो चीज़। एंड मैं 2019 में आया था खेलो इंडिया स्कीम में, उसके बाद 2020 में मैं टॉप स्कीम में आ गया। एंड उसके बाद मेरे को पैलेट्स, जैसे पिस्टल में पैलेट्स यूज़ होती हैं वो चीज़, एंड उसके बाद बाहर जाके ट्रेनिंग, Olympics से बाद, Olympic से पहले हमने बाहर जाके ट्रेनिंग करी, तो उसके लिए काफ़ी फैसिलिटीज़ थी हमारे पास। अगर किसी चीज़ की भी कमी हो तो हम बोल देते थे कि हमें।
आने वाले गेमों के लिए किस तरीके की तैयारियां हैं आप?
अभी तो रेस्ट पे हैं, अभी सारे एथलीट ही रेस्ट पे हैं कि अभी कोई करेगा भी नहीं।
सर, आप फेलियर के साथ कैसे?
मेडल आपने जीता है और आज यहाँ पर आपको सम्मानित किया गया, कैसा लग रहा है?
ਨਹੀਂ, ਬੜੀ ਖੁਸ਼ੀ ਦੀ ਗੱਲ ਹੈ ਜੀ, ਜਦੋਂ ਵੀ ਕੋਈ ਪਲੇਅਰ ਜਿੱਤ ਕੇ ਆਉਂਦਾ ਜਾਂ ਕੋਈ ਵੀ ਤੁਸੀਂ ਅਚੀਵਮੈਂਟ ਕਰਕੇ ਆਉਂਦੇ ਹੋ, ਜਦੋਂ ਮਤਲਬ ਸਾਰੇ ਲੋਕ ਤੁਹਾਨੂੰ ਐਪਰੀਸ਼ੀਏਟ ਕਰਦੇ ਆ, ਤੁਹਾਡੀ ਜਿੱਤ ਨੂੰ, ਤੁਹਾਡੀ ਗੇਮ ਨੂੰ ਐਪਰੀਸ਼ੀਏਟ ਕਰਦੇ ਆ, ਤਾਂ ਹਮੇਸ਼ਾ ਹੀ ਸਾਰੀਆਂ ਉਹੋ ਜਿਹੀਆਂ ਮੂਵਮੈਂਟ ਸਾਡੇ ਲਈ ਹਮੇਸ਼ਾ ਹੀ ਬਹੁਤ ਸਪੈਸ਼ਲ ਹੁੰਦੀਆਂ।
चैलेंजिंग कितने होते हैं जब आप क्रिकेट के मैदान में होते हैं?
हॉकी के।
चैलेंजिंग कितने होते हैं?
हाँ जी, चैलेंज तो मतलब स्पोर्ट्स लाइफ का चैलेंज तो जो एक स्पोर्ट्स पर्सन की जो एक लाइफ है ना, वो चैलेंज से हर रोज़ आपके पास एक चैलेंज है, क्योंकि कंपटीशन काफ़ी हार्ड होता है और हर रोज़ ही आप मतलब कंपटीशन को फेस करते हो, इंजरीज़ को फेस करते हो और अप एंड डाउन्स को फेस करते हो, कभी हारते हो, कभी जीतते हो, तो चैलेंजेस हमेशा ही आपके सामने रहते हैं।
ਕੀ ਮੈਸੇਜ ਬੱਚਿਆਂ ਨੂੰ ਦੇਣਾ ਚਾਹੋਗੇ, ਕਿਉਂਕਿ ਅੱਜ ਜਿਹੜੇ ਨੇ ਬੱਚੇ ਨੇ ਕਿਤੇ ਨਾ ਕਿਤੇ ਉਹ ਖੇਡਾਂ ਤੋਂ ਦੂਰ ਹੁੰਦੇ ਜਾ ਰਹੇ ਨੇ ਜਿਹੜੇ?
ਭਾਜੀ, ਮੈਸੇਜ ਇਹੀ ਹੈ ਵੀ ਖੇਡਾਂ ਦੇ ਨਾਲ ਜੁੜੇ ਰਹੋ, ਹਨਾ। ਸਪੋਰਟਸ ਲਾਈਫ ਤੁਹਾਡੀ ਮਤਲਬ ਤੁਹਾਡੀ ਫਿਜ਼ੀਕਲੀ ਫਿਟਨੈਸ ਦੇ ਲਈ ਵੀ ਤੇ ਤੁਹਾਡੀ ਇੱਕ ਪਰਸਨਲ ਦੇ ਲਈ ਵੀ ਸਪੋਰਟਸ ਲਾਈਫ ਸਭ ਤੋਂ ਬੈਸਟ ਹੈ। ਜੇ ਮਤਲਬ ਜਿਹੜੀ ਸਪੋਰਟਸ ਲਾਈਫ ਹੈ, ਤੁਹਾਨੂੰ ਕਾਫੀ ਕੁਝ ਜ਼ਿੰਦਗੀ ਦੇ ਵਿੱਚ ਸਿਖਾ ਜਾਂਦੀ ਆ ਨਾ। ਜੇ ਤੁਸੀਂ ਸਪੋਰਟਸ ਦੇ ਨਾਲ ਜੁੜੇ ਰਹਿੰਦੇ ਹੋ, ਤੁਸੀਂ ਆਪਣੇ ਆਪ ਦਾ ਧਿਆਨ ਰੱਖਦੇ ਹੋ, ਆਪਣੇ ਸਰੀਰ ਦਾ ਧਿਆਨ ਰੱਖਦੇ ਹੋ, ਐਜ਼ ਏ ਭਾਵੇਂ ਐਂਟਰਟੇਨਮੈਂਟ ਤੁਸੀਂ ਇਸ ਚੀਜ਼ ਨੂੰ ਕਹਿ ਲਓ ਜਾਂ ਇੱਕ ਪ੍ਰੋਫੈਸ਼ਨਲ ਕਹਿ ਲਓ, ਬਟ ਸਪੋਰਟਸ ਦੇ ਨਾਲ ਸਾਨੂੰ ਹਮੇਸ਼ਾ ਟੱਚ ਰਹਿਣਾ ਚਾਹੀਦਾ।
ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ ਔਰ ਇਹਨਾਂ ਨੇ ਆਪਣੇ YPSF ਵਾਸਤੇ ਬਹੁਤ ਕੰਮ ਕਰ ਰਹੇ ਨੇ ਔਰ ਆਪਣੀ ਕੌਮ ਵਾਸਤੇ, ਪੰਜਾਬੀਆਂ ਵਾਸਤੇ, ਸਭ ਵਾਸਤੇ ਇਹਨਾਂ ਨੇ ਇੰਨਾ ਕੁਝ ਕੀਤਾ ਹੈ ਐਜੂਕੇਸ਼ਨ ਫਰੰਟ ਤੇ ਹਰੇਕ ਜਗ੍ਹਾ ਤੇ। ਤੇ ਪਹਿਲੀ ਦਫਾ ਇਹਨਾਂ ਨੇ ਕੀਤਾ ਜਿਹਦੇ ਵਿੱਚ ਆਨਰ ਕੀਤੇ ਸਪੋਰਟਸ ਵਾਲੇ ਔਰ ਆਪਣੇ ਖਿਡਾਰੀ ਕਾਫੀ ਪੰਜਾਬੋਂ ਆਏ ਐਂਡ ਸਾਨੂੰ ਖੁਸ਼ੀ ਦੀ ਗੱਲ ਹੈ। ਤਾਂ ਇਹ ਤਾਂ ਬੜੀ ਅੱਛੀ ਗੱਲ ਹੈ ਔਰ ਜਿੰਨਾ ਵੀ ਕਰੋਗੇ, ਜਾਂ ਆਫਟਰ ਆਲ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ ਮੈਡਲ ਜਿੱਤਣ ਪਿੱਛੇ, ਤਾਂ ਜਿੰਨੀ ਆਪਾਂ ਨੂੰ ਇਹਨਾਂ ਦੀ ਇੱਜ਼ਤ ਅਫਜ਼ਾਈ ਕਰਾਂਗੇ ਖਿਡਾਰੀਆਂ ਦੀ, ਓਨਾ ਹੀ ਖੇਲਾਂ ਵਾਲਿਆਂ ਨੂੰ ਸ਼ੌਕ ਵੱਧਦਾ, ਅਗਲੇ ਬੱਚਿਆਂ ਨੂੰ ਵੀ ਵੱਧਦਾ ਔਰ ਸਾਡੇ ਖਿਡਾਰੀ ਡਿਜ਼ਰਵ it.
ਦੇ ਖਿਡਾਰੀਆਂ ਨੂੰ ਸਾਰੇ ਜਿਹੜੇ ਨੇ ਸਪੋਰਟ ਕਰਦੇ ਨੇ, ਲੇਕਿਨ ਹਾਕੀ ਜਾਂ ਦੂਜੇ ਖੇਡਾਂ ਤੋਂ ਦੂਰ ਹੋ ਜਾਂਦਾ ਹੈ। ਤੁਸੀਂ ਕੀ ਸੋਚ ਲੈ ਕੇ ਜਿਹੜਾ ਅੱਜ ਇਹਨਾਂ ਖਿਡਾਰੀਆਂ ਦਾ ਸਨਮਾਨ ਕਰ ਰਹੇ ਹੋ?
ਹਾਕੀ ਅਸੀਂ ਖਾਲੀ ਹਾਕੀ ਵਾਸਤੇ ਹੀ ਨਹੀਂ, ਅਸੀਂ ਸਮਝਦੇ ਹਾਂ ਕਿ ਹਰ ਖਿਲਾੜੀ ਉਹ ਚਾਹੇ ਭਾਵੇਂ ਉਹ ਹਾਕੀ ਖੇਡਦਾ ਹੋਏ, ਭਾਵੇਂ ਕੋਈ ਵੀ ਸਪੋਰਟਸ ਖੇਡਦਾ ਹੋਏ, ਜਿਹੜਾ ਉਹ ਜਜ਼ਬਾ ਉਹ ਲੈ ਕੇ ਤਿਰੰਗੇ ਵਾਸਤੇ ਅੱਗੇ ਚੱਲ ਰਿਹਾ ਹੈ, ਉਸ ਜਜ਼ਬੇ ਵਾਸਤੇ ਅਸੀਂ ਚਾਹਾਂਗੇ ਕਿ ਅਸੀਂ ਸਾਰੇ ਅੱਗੇ ਆਈਏ। ਔਰ ਰਾਜਾ ਸਾਹਿਬ ਜਿਹੜੇ ਇੰਨੇ, ਅਸੀਂ ਕਹਾਂਗੇ ਕਿ ਰਾਜਾ ਸਾਹਿਬ ਨੇ ਜਿਹੜੀ ਸਾਨੂੰ ਲੀਡਰਸ਼ਿਪ ਦਿੱਤੀ ਹੈ Olympics ਦੀ, ਉਹ ਅਸੀਂ ਸਾਰੇ ਮਿਲ ਕੇ ਉਸ ਚੀਜ਼ ਨੂੰ ਅੱਗੇ ਲੈ ਕੇ ਜਾਈਏ ਔਰ ਹਰ ਸਪੋਰਟਸ ਨੂੰ ਅੱਗੇ ਲੈ ਕੇ ਜਾਈਏ। I just want to say this only. ਔਰ ਇਹ ਪਲੇਟਫਾਰਮ ਜਿਹੜਾ ਅਸੀਂ ਬੈਲਾਮੋਂਡੇ ਵੱਲੋਂ ਔਰ YPSF ਵੱਲੋਂ ਤਿਆਰ ਕੀਤਾ ਹੈ, ਤੇ ਅਸੀਂ ਇਹੀ ਚਾਹਾਂਗੇ ਕਿ ਇਹ ਸੇਵਾ ਅਸੀਂ ਦੇਸ਼ ਕੌਮ ਵਾਸਤੇ ਹਮੇਸ਼ਾ ਕਰਦੇ ਰਹੀਏ ਔਰ ਅਸੀਂ ਹਮੇਸ਼ਾ ਇਹ ਚਾਹਾਂਗੇ ਕਿ ਅਸੀਂ ਐਥਲੀਟਸ ਨੂੰ, ਸਪੋਰਟਸ ਨੂੰ ਬਹੁਤ ਅੱਗੇ ਲੈ ਕੇ ਜਾਈਏ। ਜਿਹੜਾ ਯੋਗਦਾਨ ਅਸੀਂ ਦੇ ਪਾਈਏ, ਉਹ ਅਸੀਂ ਜ਼ਰੂਰ ਦੇਵਾਂਗੇ।